ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਗੌਰਮਿੰਟ ਇੰਪਲਾਈ ਯੂਨੀਅਨ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਵਿੱਢਿਆ ਗਿਆ। ਦਰਅਸਲ ਇੱਥੇ ਜਿਹੜੇ ਮੁਲਾਜ਼ਮ ਨੇ, ਇਹਨਾਂ ਦਾ ਕਹਿਣਾ ਕਿ ਮੁੱਖ ਮੰਤਰੀ ਭਗਵੰਤ ਮਾਨ ਕਈ ਦਾਅਵੇ ਕਰਕੇ ਸੱਤਾ ਦੇ ਵਿੱਚ ਆਏ। ਉਹਨਾਂ ਦਾਅਵਾ ਕੀਤਾ ਸੀ ਕਿ ਕੋਈ ਮੁਲਾਜ਼ਮ ਕੱਚਾ ਨਹੀਂ ਰਹਿਣ ਦਿੱਤਾ ਜਾਵੇਗਾ, ਡੀਏ ਦੇ ਵਿੱਚ ਵਾਧਾ ਹੋਵੇਗਾ। ਉਹਨਾਂ ਦਾ ਕਹਿਣਾ ਕਿ ਨਿਗੂਣੀਆਂ ਤਨਖਾਹਾਂ ਤੇ ਉਹ ਅਜੇ ਵੀ ਕੰਮ ਕਰ ਰਹੇ ਨੇ, ਨਾ ਤਾਂ ਕੋਈ ਕਾਮਾ ਪੱਕਾ ਕੀਤਾ ਗਿਆ, ਹੋਰ ਵੀ ਜਿਹੜੀਆਂ ਉਹਨਾਂ ਦੀਆਂ ਤਮਾਮ ਮੰਗਾਂ ਨੇ, ਨਾ ਉਹਨਾਂ ਮੰਗਾਂ ਤੇ ਹੁਣ ਧਿਆਨ ਦਿੱਤਾ ਜਾ ਰਿਹਾ ਹੈ। ਸਿਵਾਏ ਉਹਨਾਂ ਦਾ ਕਹਿਣਾ ਕਿ ਬੋਰਡ ਲਗਾਉਣ ਦੇ, ਵਾਹ ਵਾਹੀ ਖੱਟਣ ਤੋਂ ਇਲਾਵਾ ਹੋਰ ਇਸ ਸਰਕਾਰ ਨੇ ਕੁਝ ਨਹੀਂ ਕੀਤਾ। ਇਸ ਦੇ ਨਾਲ ਹੀ ਇਹਨਾਂ ਦਾ ਕਹਿਣਾ ਕਿ ਨਸ਼ਿਆਂ ਦੇ ਖਾਤਮੇ ਨੂੰ ਲੈ ਕੇ ਸੀਐਮ ਮਾਨ ਨੇ ਦਾਅਵਾ ਕੀਤਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਦ ਮੈਂ ਝੰਡਾ ਲਹਿਰਾਵਾਂਗਾ ਤਾਂ ਉਸ ਦਰਮਿਆਨ ਨਾ ਤਾਂ ਕੋਈ ਕੱਚਾ ਕਾਮਾ ਮਿਲੇਗਾ ਤੇ ਨਸ਼ਿਆਂ ਦਾ ਵੀ ਖਾਤਮਾ ਹੋ ਜਾਵੇਗਾ। ਪਰ ਇਹਨਾਂ ਇੰਪਲਾਈਜ਼ ਦਾ ਕਹਿਣਾ ਹੈ ਕਿ ਇੱਥੇ ਨਾ ਤਾਂ ਨਸ਼ਾ ਖਤਮ ਹੋਇਆ ਤੇ ਨਾ ਹੀ ਕੱਚੇ ਕਾਮੇ ਪੱਕੇ ਹੋਏ ਨੇ। ਤੇ ਇਸ ਦੇ ਨਾਲ ਇਹਨਾਂ ਦਾ ਇਹ ਵੀ ਕਹਿਣਾ ਕਿ ਹੁਣ ਤਾਂ ਠੇਕੇਦਾਰੀ ਸਿਸਟਮ ਨੂੰ ਹੋਰ ਵੀ ਵਧਾਵਾ ਦਿੱਤਾ ਜਾ ਰਿਹਾ। ਅੱਠ ਹੋਰ ਕਾਲਜ ਨੇ ਜਿਨ੍ਹਾਂ ਦਾ ਨਿੱਜੀਕਰਨ ਹੋ ਰਿਹਾ ਤੇ ਠੇਕੇਦਾਰੀ ਸਿਸਟਮ ਦੇ ਨਾਲ ਹੁਣ ਪੜ੍ਹਾਈ ਹੋਵੇਗੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਠੇਕੇਦਾਰ ਨੇ ਉਹ ਸ਼ੋਸ਼ਣ ਕਰ ਰਹੇ ਨੇ ਤੇ ਜਿਹੜੇ ਮੁਲਾਜ਼ਮ ਨੇ ਉਹ ਕਾਫੀ ਪਰੇਸ਼ਾਨ ਨੇ। ਇਸੇ ਰੋਸ ਦੇ ਵਿੱਚ ਉਹਨਾਂ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੇ ਲਈ ਮੁਹਿੰਮ ਦਾ ਆਗਾਜ਼ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਜੇ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ।
ਕੀ ਨਾਮ ਹੈ ਜੀ ਤੇ ਕਿਹੜੀ ਜਗ੍ਹਾ?
ਸਰ, ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਜ਼ਿਲ੍ਹਾ ਜਨਰਲ ਸਕੱਤਰ ਦੀ ਕਲਾਸ ਫੋਰ ਗੌਰਮੈਂਟ ਇੰਪਲਾਈਜ ਯੂਨੀਅਨ, ਜ਼ਿਲ੍ਹਾ ਬਠਿੰਡਾ।
ਅੱਜ ਜਿਹੜੀ ਭੁੱਖ ਹੜਤਾਲ ਤੇ
ਇਹ ਮਾਨ ਸਰਕਾਰ ਦੇ ਖਿਲਾਫ ਹੈ ਜੀ। ਜਦੋਂ ਭਗਵੰਤ ਮਾਨ ਸਰਕਾਰ ਬਣੀ ਬਣਦੀ ਸੀਗੀ, ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜਦੋਂ ਮੈਂ ਕੁਰਸੀ ਤੇ ਬਹਿ ਗਿਆ, ਹਰਾ ਪੈਨ ਮੇਰਾ ਮੁਲਾਜ਼ਮਾਂ ਲਈ ਤੇ ਦਿਹਾੜੀਦਾਰ ਠੇਕੇ ਮੁਲਾਜ਼ਮਾਂ ਲਈ ਚੱਲੂਗਾ ਜੀ। ਆਉਣ ਸਾਰ ਮੈਂ ਕੱਚੇ ਕਾਮੇ ਪੱਕੇ ਕਰੂੰਗਾ, ਡੀਏ ਦੀਆਂ ਕਿਸ਼ਤਾਂ ਜਾਰੀ ਕਰੂੰਗਾ, ਜਿਹੜੀਆਂ ਪੇ ਕਮਿਸ਼ਨ 'ਚ ਤਰੁੱਟੀਆਂ ਉਹਨਾਂ ਨੂੰ ਦੂਰ ਕਰੂੰਗਾ, ਮੁਲਾਜ਼ਮਾਂ ਦੇ ਦੋ ਜੋ ਵੀ ਮਸਲੇ ਹੈ ਸਾਰੇ ਮੈਂ ਬੈਠਣ ਸਾਰ ਪਹਿਲ ਦੇ ਆਧਾਰ ਤੇ ਹੱਲ ਕਰੂੰਗਾ, ਠੇਕੇਦਾਰੀ ਸਿਸਟਮ ਬੰਦ ਕਰੂੰਗਾ। ਪਰ ਇਹਨੇ ਬੰਦ ਕਰਨ ਦੀ ਬਜਾਏ ਜੀ ਸਿਸਟਮ ਵਧਾਤਾ। ਕੱਲ੍ਹ ਦੀ ਖਬਰ ਹੈ, ਇਹਨੇ ਅੱਠ ਕਾਲਜ ਹੋਰ ਜੀ ਦੱਸਦੇ ਪ੍ਰਾਈਵੇਟ ਕਰਨ ਜਾ ਰਿਹਾ, ਲੁਧਿਆਣਾ, ਪਟਿਆਲਾ, ਅੰਮ੍ਰਿਤਸਰ ਹੈ, ਪੜ੍ਹਾਈ ਹੋਰ ਮਹਿੰਗੀ ਕਰਨ ਜਾ ਰਿਹਾ ਜੀ। ਇਹ ਵੀ ਉਹਨਾਂ ਸਰਕਾਰਾਂ ਤੋਂ ਹਟ ਕੇ, ਉਹਨਾਂ ਤੋਂ ਵੱਧ ਕੇ ਜੀ ਠੇਕੇਦਾਰੀ ਸਿਸਟਮ ਵੱਲ ਚੱਲ ਰਿਹਾ ਹੈ। ਅੱਜ ਤੱਕ ਉਹਨਾਂ ਨੇ ਪੜ੍ਹਾਈ ਇਹ ਜਿਹੜੀ ਸੀਗੀ ਇਹ ਠੇਕੇਦਾਰੀ ਸਿਸਟਮ 'ਚ ਨਹੀਂ ਦਿੱਤੀ ਸੀ, ਇਹ ਵੀ ਠੇਕੇ ਇਹ ਠੇਕੇਦਾਰੀ ਸਿਸਟਮ 'ਚ ਦੇਣ ਜਾ ਰਿਹਾ ਜੀ। ਨਾ ਕੋਈ ਕੱਚੇ ਕਾਮਿਆਂ ਦੀ ਗੱਲ ਕਰ ਰਿਹਾ ਜੀ। ਅੱਜ ਤੱਕ ਇੱਕ ਵੀ ਕੱਚਾ ਕਾਮਾ ਇਹਨੇ ਪੱਕਾ ਨਹੀਂ ਕੀਤਾ ਸਿਵਾਏ ਬੋਰਡ ਲਵਾਉਣ ਤੋਂ। ਹਰੇਕ ਥਾਂ ਬੋਰਡ ਲਵਾਈ ਜਾਂਦਾ ਜੀ। ਇਸ ਨੇ ਪੰਦਰਾਂ ਅਗਸਤ ਨੂੰ, ਪਿਛਲੇ ਸਾਲ ਪੰਦਰਾਂ ਅਗਸਤ ਨੂੰ ਹੀ ਐਲਾਨ ਕੀਤਾ ਸੀ, ਕਹਿੰਦਾ ਜੀ ਇੱਕ ਤਾਂ ਚਿੱਟੇ ਵਾਲਾ ਨਹੀਂ ਮਿਲੂਗਾ ਤੁਹਾਨੂੰ ਪੰਜਾਬ 'ਚ।
ਜਦੋਂ ਦੁਬਾਰੇ ਮੈਂ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਉਣ ਆਊਂਗਾ, ਚੌਵੀ 'ਚ, ਤੇਈ 'ਚ ਇਹਨੇ ਐਲਾਨ ਕੀਤਾ ਸੀਗਾ ਜੀ, ਕੋਈ ਕੰਮ ਕੱਚਾ ਨਹੀਂ ਮਿਲੂਗਾ, ਕੋਈ ਤੁਹਾਨੂੰ ਬੇਰੁਜ਼ਗਾਰ ਨਹੀਂ ਮਿਲੂਗਾ, ਕੋਈ ਠੇਕੇਦਾਰੀ ਸਿਸਟਮ ਸਾਰਾ ਬੰਦ ਕਰੂੰਗਾ ਚੌਵੀ 'ਚ ਜਦੋਂ ਮੈਂ ਝੰਡਾ ਲਹਿਰਾਊਂਗਾ। ਕਹਿੰਦਾ ਮੈਂ ਕੰਮ ਸੈੱਟ ਕਰ ਲਿਆ, ਪਰ ਨਹੀਂ ਜੀ, ਉਸ ਤੋਂ ਵੀ ਵੱਧ ਇਹਨੇ ਕੰਮ ਵਿਗਾੜਤਾ। ਨਾ ਤਾਂ ਕਿਸੇ ਨੂੰ ਪੱਕਾ ਕੀਤਾ, ਨਿਗੂਣੀਆਂ ਤਨਖਾਹ ਜੀ, ਠੇਕੇਦਾਰ ਸ਼ੋਸ਼ਣ ਕਰ ਰਿਹਾ, ਠੇਕੇਦਾਰੀ ਸਿਸਟਮ ਵੱਧ ਰਿਹਾ ਜੀ।
ਇਹਨਾਂ ਕਰੋੜਾਂ ਰੁਪਏ, ਲੱਖਾਂ ਰੁਪਏ ਦੀਆਂ ਜਿਹੜੀਆਂ ਫਲੈਕਸਾਂ ਲਾਤੀਆਂ, ਛੱਤੀ ਹਜ਼ਾਰ ਕੱਚੇ ਕੰਮ ਪੱਕੇ ਕਰਤੇ, ਉਹ ਕਿਹੜੇ ਕਰਤੇ ਫਿਰ?
ਬਿਲਕੁਲ ਜੀ, ਕੋਈ ਇੱਕ ਵੀ ਕੰਮ ਨਹੀਂ ਪੱਕਾ ਕੀਤਾ ਭਗਵੰਤ ਮਾਨ ਕਿਸੇ ਵੀ ਜਥੇਬੰਦੀ ਨਾਲ। ਮੈਂ ਕਹਿੰਦਾ ਸਾਡੀ ਕਲਾਸ ਫੋਰ ਜਥੇਬੰਦੀ ਨਾਲ ਜ਼ਿਲ੍ਹੇ ਵਾਈਜ਼ ਕਿਤੇ ਵੀ ਮਰਜ਼ੀ ਡਿਬੇਟ ਕਰ ਸਕਦਾ, ਅਸੀਂ ਉਹਦੀਆਂ ਸਾਰੀਆਂ ਪੋਲਾਂ ਉੱਥੇ ਖੋਲ ਦਿਆਂਗੇ ਵੀ ਦੱਸੇ ਕਿਹੜਾ ਕੰਮ ਪੱਕਾ ਕੀਤਾ ਜੀ।
ਕਿੰਨੇ ਕਿਹਾ ਵੀ ਕਾਲਜ ਜਿਹੜੇ ਪ੍ਰਾਈਵੇਟ ਕਰਨ ਜਾ ਰਹੇ ਆ।
ਹਾਂਜੀ।
ਪਿਛਲੀਆਂ ਸਰਕਾਰਾਂ ਨੇ ਹਜੇ ਤੱਕ ਪ੍ਰਾਈਵੇਟ ਕਾਲਜ, ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਨਹੀਂ ਕਰਿਆ ਸੀਗਾ, ਪ੍ਰਾਈਵੇਟ ਖੋਲੇ ਭਾਵੇਂ ਸੀ, ਪਰ ਇਹਨੇ ਤਾਂ ਸਰਕਾਰੀ ਨੂੰ ਇਹ ਪ੍ਰਾਈਵੇਟ ਕਰਨ ਤੇ ਤੁਰਿਆ।
ਹਾਂਜੀ। ਹਾਂਜੀ ਹਾਂਜੀ, ਇਹ ਬਹੁਤ ਮਾੜੀ ਨੀਤੀ ਹੈ ਜੀ, ਗਰੀਬ ਬੱਚਿਆਂ ਵਾਸਤੇ ਬਹੁਤ ਘਾਤਕ ਫੈਸਲਾ ਜੀ। ਬਹੁਤ ਜ਼ਿਆਦਾ ਫੀਸਾਂ ਹੋ ਜਾਣਗੀਆਂ ਜੀ, ਨਿਗੂਣੀਆਂ ਤਨਖਾਹ ਤੇ ਅਧਿਆਪਕ ਲੱਗਣਗੇ ਜੀ, ਜਿਹੜੇ ਪੱਕੇ ਅਧਿਆਪਕ ਹੈ ਜੀ ਉਹਨਾਂ ਦਾ ਵੀ ਸ਼ੋਸ਼ਣ ਹੋਊ ਜੀ।
ਇਹ ਕਿੰਨੀ ਦੇਰ ਚੱਲੂਗਾ ਤੇ ਕਿੰਨੇ ਵਿਅਕਤੀ ਬੈਠੇ ਨੇ ਤੁਹਾਡੇ ਕੋਲ?
ਅੱਜ ਸਾਡੇ ਸੱਤ ਸਾਥੀ ਜੀ ਧਰਨੇ ਤੇ ਭੁੱਖ ਹੜਤਾਲ ਤੇ ਬੈਠੇ ਆ ਜੀ, ਤੇ ਇਹ ਚੌਵੀ ਘੰਟੇ ਦੀ ਭੁੱਖ ਹੜਤਾਲ ਹੈ ਜੀ। ਕੱਲ ਨੂੰ ਜੇ ਸਾਡਾ ਸੰਧਵਾਂ ਸਾਹਿਬ ਆ ਰਹੇ ਆ, ਇੱਥੇ ਮੰਗ ਪੱਤਰ ਲੈ ਰਹੇ ਆ ਜੀ, ਤਾਂ ਅਸੀਂ ਸ਼ੋਰ ਮੰਗ ਪੱਤਰ ਦੇਵਾਂਗੇ ਜੀ, ਉਹਨਾਂ ਨਾਲ ਮੀਟਿੰਗ ਕਰਾਂਗੇ, ਮੁਲਾਜ਼ਮਾਂ ਦੀਆਂ ਦੁੱਖ ਤਕਲੀਫਾਂ ਦੱਸਾਂਗੇ। ਜੇਕਰ ਉਹਨਾਂ ਨੇ ਸਾਡਾ ਮੰਗ ਪੱਤਰ ਨਾ ਲਿਆ ਜੀ, ਅਸੀਂ ਸਾਥੀ ਅੱਜ ਬੁਲਾਏ ਨਹੀਂ, ਕੱਲ ਨੂੰ ਸਾਰੇ ਸਾਥੀ ਬੁਲਾ ਕੇ ਅਸੀਂ ਰੋਸ ਮਾਰਚ ਕਰਾਂਗੇ ਜੀ।
ਪਹਿਲਾਂ ਕਿਤੇ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਨਹੀਂ ਹੋਈ ਸੀ?
ਉਹ ਜਦੋਂ ਜਿਹਦੀ ਸਰਕਾਰ ਬਣੀ ਹੈ ਜੀ, ਇਹਨਾਂ ਨੇ ਮੁਲਾਜ਼ਮਾਂ ਨੂੰ ਕੋਈ ਵੀ ਮੀਟਿੰਗ ਨਹੀਂ ਕੀਤੀ, ਕਿਸੇ ਵੀ ਜਥੇਬੰਦੀ ਨਾਲ ਅੱਜ ਤੱਕ ਮੀਟਿੰਗ ਨਹੀਂ ਕੀਤੀ ਜੀ। ਸੱਤ ਅੱਠ ਵਾਰ ਤਕਰੀਬਨ ਹੋ ਗਿਆ ਜੀ, ਮੀਟਿੰਗ ਦੇ ਦਿੰਦੇ ਆ, ਮੁੱਕਰ ਜਾਂਦੇ ਆ। ਜਲੰਧਰ ਜਿਮਨੀ ਚੋਣ ਸੀਗੀ ਜੀ, ਸਾਂਝੇ ਫਰੰਟ ਨੂੰ ਮੀਟਿੰਗ ਕਰਕੇ ਮੀਟਿੰਗ ਦਾ ਸਮਾਂ ਦਿੱਤਾ ਗਿਆ, ਤੀਜੀ ਵਾਰ ਸਮਾਂ ਬਦਲ ਦਿੱਤਾ ਗਿਆ ਜੀ ਇਹਨੇ ਮੀਟਿੰਗ ਦਾ। ਹਾਲੇ ਤੱਕ ਇੱਕ ਵੀ ਜਥੇਬੰਦੀ ਨਾਲ ਇਹਨੇ ਸਿੰਗਲ ਮੀਟਿੰਗ ਨਹੀਂ ਕੀਤੀ ਜੀ ਮੁੱਖ ਮੰਤਰੀ।